ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਪ੍ਰਭੂ ਦਾ ਧੰਨਵਾਦ ਹੈ ਕਿ ਪ੍ਰਭੂ ਨੇ ਹੁਣ ਤੱਕ ਸਾਨੂੰ ਜਿੰਦਾ ਜ਼ਮੀਨ ਤੇ ਸੰਭਾਲ ਕੇ ਰੱਖਿਆ ਔਰ ਪ੍ਰਭੂ ਯਿਸੂ ਮਸੀਹ ਪਿਤਾ ਪਰਮੇਸ਼ਰ ਹਰ ਦਿਨ ਵਚਨ ਦੇ ਦੁਆਰਾ ਤੁਹਾਡੇ ਤੇ ਮੇਰੇ ਨਾਲ ਗੱਲ ਕਰਦੇ ਆ ਔਰ ਅਸੀਂ ਕੁਝ ਨਾ ਕੁਝ ਖੁਦਾ ਦੇ ਪਾਕ ਕਲਾਮ ਦੇ ਵਿੱਚੋਂ, ਪ੍ਰਭੂ ਦੀ ਬਾਣੀ ਦੇ ਵਿੱਚੋਂ ਸਿੱਖਦੇ ਆ। ਸੋ ਅੱਜ ਅਸੀਂ ਕੁਝ ਖਾਸ ਵਚਨ ਦੇ ਉੱਤੇ ਗੌਰ ਕਰਾਂਗੇ। ਜਦੋਂ ਅਸੀਂ ਬਾਈਬਲ ਦੇ ਵਿੱਚੋਂ ਅਫਸੀਆਂ ਦੀ ਪੱਤਰੀ ਪੰਜ ਅਧਿਆਏ ਉਹਦਾ ਸੋਲਾਂ ਵਚਨ ਪੜ੍ਹਦੇ ਆ, ਉਸ ਜਗ੍ਹਾ ਤੇ ਲਿਖਿਆ ਹੈ, ਸਮੇਂ ਨੂੰ ਲਾਭਦਾਇਕ ਕਰੋ ਕਿਉਂ ਜੋ ਦਿਨ ਬੁਰੇ ਆ। ਸੋ ਬਾਈਬਲ ਸਾਨੂੰ ਆਪਣੇ ਸਮੇਂ ਨੂੰ ਲਾਭਦਾਇਕ ਕਰਨ ਦੇ ਲਈ ਪ੍ਰੇਰਿਤ ਕਰ ਰਹੀ ਹੈ। ਸੋ ਅਸੀਂ ਅੱਜ ਸਿੱਖਾਂਗੇ ਕੁਝ ਗੱਲਾਂ ਨੂੰ ਕਿ ਅਸੀਂ ਹਰ ਦਿਨ ਜੋ ਪਰਮੇਸ਼ਵਰ ਪਿਤਾ ਸਾਨੂੰ ਦਿੰਦੇ ਆ, ਅਸੀਂ ਉਸ ਸਮੇਂ ਨੂੰ, ਉਸ ਟਾਈਮ ਨੂੰ, ਉਸ ਦਿਨ ਨੂੰ ਆਪਣੇ ਲਈ ਲਾਭਦਾਇਕ ਕਰ ਰਹੇ ਆ ਜਾਂ ਫਿਰ ਅਸੀਂ ਸੰਸਾਰ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਜੋ ਸਾਨੂੰ ਜ਼ਿਆਦਾ ਲਾਭ ਨਹੀਂ ਪਹੁੰਚਾ ਸਕਦੀਆਂ ਜਾਂ ਅਸੀਂ ਆਪਣਾ ਸਮਾਂ ਉਹਨਾਂ ਦੇ ਵਿੱਚ ਖਰਾਬ ਕਰਦੇ ਆ। ਸੋ ਅਸੀਂ ਜਦੋਂ ਬਾਈਬਲ ਦੇ ਵਿੱਚ ਪੜ੍ਹਦੇ ਆ, ਇੱਕ ਬਹੁਤ ਵਧੀਆ ਐਗਜ਼ਾਮਪਲ ਸਾਨੂੰ ਮਿਲਦੀ ਆ। ਪ੍ਰਭੂ ਯਿਸੂ ਮਸੀਹ ਨੇ ਦੀ ਕਿਰਪਾ ਦੇ ਦੁਆਰਾ ਪਿਤਾ ਪਰਮੇਸ਼ਵਰ ਨੇ ਇਜ਼ਰਾਈਲੀਆਂ ਦੇ ਲਈ ਇੱਕ ਵੱਡੀ ਯੋਜਨਾ ਰੱਖੀ। ਪਿਤਾ ਪਰਮੇਸ਼ਵਰ ਨੇ ਮੂਸਾ ਨੂੰ ਚੁਣਿਆ ਅਤੇ ਆਖਿਆ ਕਿ ਇਜ਼ਰਾਈਲੀਆਂ ਨੂੰ ਗੁਲਾਮੀ ਦੇ ਵਿੱਚੋਂ ਬਾਹਰ ਕੱਢ ਲੈ ਕੇ ਆ। ਔਰ ਪਰਮੇਸ਼ਵਰ ਨੇ ਜਿੱਦਾਂ ਸੋਚਿਆ, ਪਰਮੇਸ਼ਵਰ ਨੇ ਉਦਾਂ ਹੀ ਇਜ਼ਰਾਈਲੀਆਂ ਦੇ ਨਾਲ ਹੋਣ ਦਿੱਤਾ, ਕਿਉਂਕਿ ਪਰਮੇਸ਼ਵਰ ਦੇ ਕੰਮਾਂ ਨੂੰ ਕੋਈ ਇਨਸਾਨ, ਕੋਈ ਵੀ ਸ਼ੈਤਾਨ ਦੀ ਸ਼ਕਤੀ ਰੋਕ ਨਹੀਂ ਸਕਦੀ। ਪਰਮੇਸ਼ਵਰ ਪਿਤਾ ਜੀ ਜੋ ਠਾਣ ਲੈਂਦੇ ਆ, ਤੁਹਾਡੇ ਤੇ ਮੇਰੇ ਜੀਵਨ ਦੇ ਵਿੱਚ ਉਦਾਂ ਹੋਣਾ ਹੀ ਹੋਣਾ ਹੈ, ਕਿਉਂਕਿ ਪਰਮੇਸ਼ਵਰ ਅਦਭੁਤ ਹੈ। ਪਰਮੇਸ਼ਵਰ ਪਿਤਾ ਪ੍ਰੇਮ ਕਰਦੇ ਆ ਅਤੇ ਉਹਦਾ ਪ੍ਰੇਮ ਸਾਡੇ ਜੀਵਨਾਂ ਦੇ ਵਿੱਚ ਉਸ ਦੀ ਯੋਜਨਾ ਨੂੰ ਸਿੱਧ ਕਰਨ ਦੇ ਲਈ ਮਾਇਨੇ ਰੱਖਦਾ ਹੈ। ਸੋ ਪ੍ਰਭੂ ਦੇ ਲੋਕੋ, ਪ੍ਰਭੂ ਦੀ ਕਿਰਪਾ ਦੇ ਦੁਆਰਾ ਜਦ ਇਜ਼ਰਾਈਲੀ ਉਸ ਮਿਸਰ ਦੀ ਗੁਲਾਮੀ ਦੇ ਵਿੱਚੋਂ ਬਾਹਰ ਕੱਢ ਕੇ ਬਾਹਰ ਆ ਗਏ, ਤਾਂ ਪਰਮੇਸ਼ਵਰ ਨੇ ਚਾਹਿਆ ਕਿ ਇਹ ਕਨਾਨ ਦੇ ਵਿੱਚ ਜਾਣ। ਔਰ ਕਨਾਨ ਦਾ ਸਫ਼ਰ ਬਹੁਤ ਥੋੜਾ ਸੀ, ਚਾਲੀ ਦਿਨਾਂ ਦਾ, ਪਰ ਉਹਨਾਂ ਦੇ ਕੰਮਾਂ ਦੀ ਵਜ੍ਹਾ ਦੇ ਕਰਕੇ, ਜਿਹੜੇ ਕਰਮ ਉਹਨਾਂ ਨੇ ਉਸ ਉਜਾੜ ਦੇ ਵਿੱਚ ਕੀਤੇ ਜਾਂ ਜਿਹੜੇ ਕਰਮ ਉਹਨਾਂ ਨੇ ਆਪਣੇ ਅਗੂਏ ਮੂਸਾ ਦੇ ਨਾਲ ਕੀਤੇ, ਉਹਨਾਂ ਕਰਮਾਂ ਦੀ ਵਜ੍ਹਾ ਦੇ ਕਰਕੇ ਚਾਲੀ ਸਾਲ ਲੱਗ ਗਏ ਉਹਨਾਂ ਨੂੰ ਉਸ ਕਨਾਨ ਦੇ ਵਿੱਚ ਜਾਣ ਦੇ ਲਈ। ਔਰ ਜਦੋਂ ਅਸੀਂ ਗੌਰ ਨਾਲ ਪੜ੍ਹਦੇ ਹਾਂ, ਉਹਨਾਂ ਸਾਰਿਆਂ ਦੇ ਵਿੱਚੋਂ ਕੁਝ ਥੋੜੇ ਸੀ ਜਿਹੜੇ ਉਸ ਬਲੇਸਿੰਗ ਨੂੰ ਪ੍ਰਾਪਤ ਕਰ ਸਕੇ, ਜਿਹੜੇ ਉਸ ਯੋਜਨਾ ਨੂੰ ਪ੍ਰਾਪਤ ਕਰ ਸਕੇ, ਪਰ ਬਹੁਤੇ ਉਸ ਜਗ੍ਹਾ ਤੇ ਹੀ ਨਾਸ਼ ਹੋ ਗਏ। ਉਹਦਾ ਕਾਰਨ ਕੀ ਸੀ? ਕਿ ਉਹਨਾਂ ਨੇ ਸਮੇਂ ਨੂੰ ਆਪਣੇ ਲਈ ਲਾਭਦਾਇਕ ਨਹੀਂ ਕੀਤਾ। ਉਹਨਾਂ ਨੇ ਉਸ ਜਗ੍ਹਾ ਤੇ ਅਜਿਹੇ ਕਰਮ ਕੀਤੇ, ਉਹਨਾਂ ਨੇ ਉਸ ਜਗ੍ਹਾ ਤੇ ਅਜਿਹੇ ਕੰਮ ਕੀਤੇ, ਪ੍ਰੈਕਟੀਕਲ ਵਰਕ ਇੱਦਾਂ ਦਾ ਕੀਤਾ ਕਿ ਉਹਨਾਂ ਦਾ ਥੋੜਾ ਜਿਹਾ ਸਫ਼ਰ ਬਹੁਤ ਲੰਮੇ ਸਮੇਂ ਦੇ ਵਿੱਚ ਬਦਲ ਗਿਆ। ਸੋ ਪ੍ਰਿਯੋ, ਅੱਜ ਸਾਨੂੰ ਜ਼ਰੂਰਤ ਹੈ ਆਪਣੇ ਕੰਮਾਂ ਨੂੰ, ਆਪਣੀ ਡੇਲੀ ਰੂਟੀਨ ਨੂੰ ਚੈੱਕ ਕਰਨ ਦੀ। ਪਰਮੇਸ਼ਵਰ ਜਦ ਸਾਨੂੰ ਇੱਕ ਦਿਨ ਦਿੰਦੇ ਆ ਤਾਂ ਸਾਨੂੰ ਦੇਖਣਾ ਚਾਹੀਦਾ ਹੈ, ਸਾਨੂੰ ਗੌਰ ਕਰਨੀ ਚਾਹੀਦੀ ਹੈ, ਸਾਨੂੰ ਚੈੱਕ ਕਰਨਾ ਚਾਹੀਦਾ ਹੈ ਕਿ ਅਸੀਂ ਹਰ ਦਿਨ ਆਪਣੇ ਆਪਣੇ ਦਿਨ ਨੂੰ ਕਿਸ ਤਰ੍ਹਾਂ ਬਤੀਤ ਕਰਦੇ ਆ, ਸਾਡਾ ਟਾਈਮ ਟੇਬਲ ਕੀ ਹੈ, ਸਾਡਾ ਵਿਜ਼ਨ ਕੀ ਹੈ, ਸਾਡਾ ਟਾਰਗੇਟ ਕੀ ਹੈ, ਜਾਂ ਅਸੀਂ ਵਿਦਆਊਟ ਟਾਰਗੇਟ ਦੇ, ਵਿਦਆਊਟ ਕਿਸੇ ਵਿਜ਼ਨ ਦੇ ਇੱਧਰ ਉੱਧਰ ਆਪਣਾ ਟਾਈਮ ਪਾਸ ਕਰਦੇ ਆ। ਔਰ ਲਿਖਿਆ ਬਾਈਬਲ ਦੇ ਵਿੱਚ, ਸ਼ੈਤਾਨ ਨੂੰ ਮੌਕਾ ਨਾ ਦਿਓ। ਜਦੋਂ ਅਸੀਂ ਕਿਸੇ ਵਿਜ਼ਨ ਤੋਂ ਬਿਨਾ, ਜਦ ਅਸੀਂ ਕਿਸੇ ਟਾਰਗੇਟ ਤੋਂ ਬਿਨਾ, ਜਦ ਅਸੀਂ ਕਿਸੇ ਬਿਨਾ ਟਾਈਮ ਟੇਬਲ ਤੋਂ ਆਪਣੇ ਟਾਈਮ ਨੂੰ ਬਤੀਤ ਕਰਦੇ, ਆਪਣੇ ਦਿਨ ਨੂੰ ਬਤੀਤ ਕਰਦੇ ਆ, ਤਾਂ ਸ਼ੈਤਾਨ ਉਹਦੇ ਵਿੱਚ ਕੋਈ ਨਾ ਕੋਈ ਮੌਕਾ ਲੈ ਜਾਂਦਾ ਹੈ ਤੇ ਸਾਡੇ ਤੋਂ ਅਜਿਹੇ ਕਰਮ ਹੋ ਜਾਂਦੇ ਆ ਜਿਹਦੀ ਵਜ੍ਹਾ ਕਰਕੇ ਜਿਹੜਾ ਸਮਾਂ ਪ੍ਰਭੂ ਨੇ ਸਾਨੂੰ ਲਾਭ ਕਮਾਉਣ ਦੇ ਲਈ ਦਿੱਤਾ ਹੈ, ਲਾਭ ਖੱਟਣ ਦੇ ਲਈ ਦਿੱਤਾ ਹੈ, ਉਹ ਅਸੀਂ ਆਪਣੇ ਨੁਕਸਾਨ ਦੇ ਲਈ, ਅਸੀਂ ਆਪਣੇ ਘਾਟਿਆਂ ਦੇ ਲਈ, ਅਸੀਂ ਆਪਣੀ ਪਰੇਸ਼ਾਨੀਆਂ ਦੇ ਲਈ ਉਸ ਸਮੇਂ ਨੂੰ ਵਰਤ ਲੈਂਦੇ ਆ। ਸੋ ਪ੍ਰਿਯੋ, ਅੱਜ ਅਸੀਂ ਪੰਜ ਗੱਲਾਂ ਨੂੰ ਸਿੱਖਣਾ ਹੈ। ਸੋ ਜਿਨ੍ਹਾਂ ਦੇ ਕੋਲੇ ਕਾਪੀ ਆ, ਡਾਇਰੀ ਆ, ਜੋ ਮੈਨੂੰ ਸੁਣ ਰਹੇ ਆ, ਉਹ ਨੋਟ ਕਰਨ। ਅੱਜ ਅਸੀਂ ਪੰਜ ਗੱਲਾਂ ਸਿੱਖਣੀਆਂ ਹੈ ਜਿਨ੍ਹਾਂ ਗੱਲਾਂ ਦੇ ਦੁਆਰਾ ਅਸੀਂ ਆਪਣੇ ਸਮੇਂ ਨੂੰ ਲਾਭਦਾਇਕ ਕਰ ਸਕਦੇ ਹਾਂ। ਹਾਲੇਲੂਇਆ, ਹਾਲੇਲੂਇਆ। ਸੋ ਪ੍ਰਭੂ ਦੇ ਲੋਕੋ, ਸਮੇਂ ਨੂੰ ਲਾਭਦਾਇਕ ਕਰਨ ਦਾ ਜਿਹੜਾ ਦੂਸਰਾ ਮੀਨਿੰਗ ਅਸੀਂ ਇਦਾਂ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਸਮੇਂ ਨੂੰ ਖਰਾਬ ਨਹੀਂ ਕਰਨਾ। Don't waste the time. ਜੇ ਅਸੀਂ ਆਪਣੇ ਸਮੇਂ ਨੂੰ ਖਰਾਬ ਨਹੀਂ ਕਰਾਂਗੇ, ਅਸੀਂ ਆਪਣੇ ਕਰਮਾਂ ਨੂੰ ਸੈੱਟ ਕਰਾਂਗੇ, ਅਸੀਂ ਆਪਣੇ ਲਾਈਫ ਨੂੰ ਖੁਦਾ ਦੇ ਕਲਾਮ ਦੇ ਉੱਤੇ ਰੱਖਾਂਗੇ, ਤਾਂ ਜ਼ਰੂਰ ਇਦਾਂ ਹੋਵੇਗਾ ਕਿ ਪਰਮੇਸ਼ਵਰ ਦੀ ਯੋਜਨਾ ਤੁਹਾਡੇ ਤੇ ਮੇਰੇ ਜੀਵਨ ਦੇ ਵਿੱਚ ਉਹਦੇ ਪ੍ਰੇਮ ਦੇ ਸਦਕਾ ਪੂਰੀ ਹੋਵੇਗੀ। ਆਮੀਨ, ਹਾਲੇਲੂਇਆ, ਹਾਲੇਲੂਇਆ। ਸੋ ਅੱਜ ਅਸੀਂ ਗੌਰ ਕਰਨੀ ਆ, ਅਸੀਂ ਉਹਨਾਂ ਇਜ਼ਰਾਈਲੀਆਂ ਤਰ੍ਹਾਂ ਨਹੀਂ ਬਣਨਾ ਕਿ ਪਰਮੇਸ਼ਵਰ ਤੁਹਾਨੂੰ ਤੇ ਮੈਨੂੰ ਗੁਲਾਮੀ ਦੇ ਵਿੱਚੋਂ ਤਾਂ ਬਾਹਰ ਕੱਢ ਕੇ ਲੈ ਆਇਆ। ਅਸੀਂ ਪਾਪ ਦੀ ਗੁਲਾਮੀ ਚੋਂ, ਅਸੀਂ ਝੂਠੀ ਭਗਤੀ ਦੀ ਗੁਲਾਮੀ ਦੇ ਵਿੱਚੋਂ, ਬਹੁਤ ਸਾਰੇ ਬੰਧਨਾਂ ਤੋਂ ਤੁਸੀਂ ਤੇ ਮੈਂ ਆਜ਼ਾਦ ਕੀਤੇ ਗਏ ਆ। ਪਰਮੇਸ਼ਵਰ ਨੇ ਸਾਨੂੰ ਬਾਹਰ ਤਾਂ ਕੱਢ ਲਿਆਂਦਾ ਏ, ਪਰ ਅਸੀਂ ਆਪਣੇ ਅਸਲੀ ਟਿਕਾਣੇ ਤੇ ਪਹੁੰਚਣਾ ਏ, ਜਿਹੜਾ ਹੈ ਸਵਰਗ, ਜੋ ਤੁਹਾਡੀ ਤੇ ਮੇਰੀ ਵੇਟ ਕਰ ਰਿਹਾ ਏ। ਔਰ ਉਸ ਜਗ੍ਹਾ ਤੇ ਪਹੁੰਚਾਉਣ ਦੇ ਲਈ ਪਿਤਾ ਪਰਮੇਸ਼ਵਰ ਨੇ ਉਹ ਮਾਰਗ ਜਿਹੜਾ ਯਿਸੂ ਮਸੀਹ ਆ, ਉਹ ਤੁਹਾਡੇ ਤੇ ਮੇਰੇ ਕੋਲੇ ਆ। ਸੋ ਅਸੀਂ ਆਪਣੇ ਆਪ ਨੂੰ ਰੈਡੀ ਕਰਨਾ ਹੈ, ਇਸ ਫਲੈਸ਼, ਇਸ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੇ ਸਮੇਂ ਨੂੰ ਲਾਭਦਾਇਕ ਕਰਦਿਆਂ ਹੋਇਆਂ ਅਸੀਂ ਆਪਣੇ ਆਪ ਨੂੰ ਉਸ ਵਿਜ਼ਨ ਤੱਕ, ਉਸ ਠਿਕਾਣੇ ਤੱਕ ਪਹੁੰਚਾਉਣ ਦੇ ਕਾਬਿਲ ਬਣਨਾ ਹੈ। ਸੋ ਆਈਏ ਅਸੀਂ ਪਹਿਲੀ ਗੱਲ ਦੇ ਉੱਤੇ ਗੌਰ ਕਰਾਂਗੇ। ਪਹਿਲੀ ਗੱਲ ਹੈ ਬੁਰੀਆਂ ਸੰਗਤਾਂ। ਸੋ ਮੇਰਾ ਪਹਿਲਾ ਪੁਆਇੰਟ ਹੈ ਜੋ ਪ੍ਰਭੂ ਨੇ ਮੇਰੇ ਦਿਲ ਦੇ ਵਿੱਚ ਪਾਇਆ, ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣਾ ਨੂੰ ਵਿਗਾੜ ਕੇ ਰੱਖ ਦਿੰਦੀਆਂ ਏ। ਸੋ ਬਹੁਤ ਵਾਰ ਅਸੀਂ ਕ੍ਰਿਸਚਨ ਹੁੰਦੇ ਆ, ਅਸੀਂ ਮਸੀਹ ਲੋਕ ਹੁੰਦੇ ਆ, ਪਰ ਸਾਡਾ ਜਦੋਂ ਅਸੀਂ ਦੁਨੀਆ ਦੇ ਵਿੱਚ ਚੱਲਦੇ ਆ, ਅਸੀਂ ਆਪਣੇ ਡੇਲੀ ਰੂਟੀਨ ਦੇ ਵਿੱਚ ਕੰਮ ਕਰਦੇ ਆ, ਅਸੀਂ ਜੌਬ ਕਰਦੇ ਆ ਜਾਂ ਸਟੱਡੀ ਕਰਦੇ ਆ ਜਾਂ ਕੋਈ ਬਿਜ਼ਨਸ, ਕਾਰੋਬਾਰ ਕੁਝ ਵੀ ਕਰਦੇ ਆ, ਸਾਡਾ ਜ਼ਰੂਰੀ ਨਹੀਂ ਕਿ ਸਾਡਾ ਉੱਠਣਾ ਬੈਠਣਾ ਕ੍ਰਿਸਚਨ ਲੋਕਾਂ ਦੇ ਨਾਲ ਹੀ ਹੋਵੇ। ਇਹ ਸੰਭਾਵਿਕ ਹੈ ਕਿ ਜਦੋਂ ਅਸੀਂ ਆਪਣੇ ਘਰ ਤੋਂ ਬਾਹਰ ਜਾਂਦੇ ਆ, ਸਾਨੂੰ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਨਾਲ ਵਿਚਰਨਾ ਪੈਂਦਾ ਹੈ, ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਨਾਲ ਸਾਨੂੰ ਗੱਲਬਾਤ, ਸਾਨੂੰ ਕੰਮ ਕਰਨਾ ਪੈਂਦਾ ਹੈ, ਲੈਣ ਦੇਣ ਕਰਨਾ ਪੈਂਦਾ ਹੈ। ਪਰ ਬਾਈਬਲ ਦੇ ਵਿੱਚ ਲਿਖਿਆ ਹੈ, ਤੁਸੀਂ ਚੌਕਸ ਹੋਵੋ ਕਿ ਬੁਰੀਆਂ ਸੰਗਤਾਂ ਚੰਗੇ ਚਾਲ ਚੱਲਣਾ ਨੂੰ ਵੀ ਵਿਗਾੜ ਦਿੰਦੀਆਂ ਹੈ।
ਸਾਡਾ ਬਹਿਣਾ ਉੱਠਣਾ, ਸਾਡੀ ਗੱਲਬਾਤ, ਸਾਡਾ ਲੈਣ ਦੇਣ ਕਿੰਨਾ ਲੋਕਾਂ ਦੇ ਨਾਲ ਹੈ। ਕਦੇ ਵੀ ਅਸੀਂ ਇੱਦਾਂ ਦਾ ਆਤਮ ਵਿਸ਼ਵਾਸ ਨਹੀਂ ਰੱਖਣਾ ਆਪਣੇ ਅੰਦਰ, ਜਾਂ ਅਸੀਂ ਓਵਰ ਕੌਨਫੀਡੈਂਟ ਨਹੀਂ ਹੋਣਾ ਕਿ ਹਾਂ ਮੈਂ ਬੈਸਟ ਆ ਤੇ ਮੈਂ ਪਰਫੈਕਟ ਆ, ਮੈਂ ਬੈਸਟ ਕਰੈਕਟਰ ਆ, ਤੇ ਜਦ ਮੈਂ ਆਪਣੇ ਫਰੈਂਡ ਦੇ ਕੋਲੇ ਜਾਂ ਮੈਂ ਆਪਣੀ ਸਹੇਲੀ ਦੇ ਕੋਲੇ ਜਾਂ ਆਪਣੇ ਮੈਂ ਰਿਲੇਟਿਵ ਰਿਸ਼ਤੇਦਾਰ ਦੇ ਕੋਲੇ ਜਦ ਮੈਂ ਬੈਠਾਂਗਾ, ਜੋ ਗਲਤ ਹੈ, ਜਿਹਦਾ ਵਿਵਹਾਰ ਸਹੀ ਨਹੀਂ ਹੈ, ਜੋ ਕਰੈਕਟਰ ਦੇ ਵਿੱਚ ਬੈਸਟ ਨਹੀਂ ਆ, ਮੈਂ ਵੀ ਮੇਰੇ ਵਜ੍ਹਾ ਦੇ ਕਰਕੇ ਜਾਂ ਮੇਰੀ ਪ੍ਰਾਰਥਨਾ ਦੇ ਵਜ੍ਹਾ ਦੇ ਕਰਕੇ, ਮੇਰੀ ਕਾਉਂਸਲਿੰਗ ਦੀ ਵਜ੍ਹਾ ਦੇ ਕਰਕੇ ਉਹ ਬਦਲ ਜਾਣ। ਬਦਲ ਜਾਂਦੇ ਆ ਜੋ ਖੁਦਾ ਦੀ ਜਦੋਂ ਯੋਜਨਾ ਹੁੰਦੀ ਹੈ। ਪਰ ਕੁਝ ਲੋਕ ਜਦ ਅਸੀਂ ਲਗਾਤਾਰ, ਜਦੋਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਲੋਕ ਖੁਦਾ ਦੇ ਕਲਾਮ ਦੀ ਕਦਰ ਨਹੀਂ ਕਰਦੇ, ਪਰਮੇਸ਼ਵਰ ਦੇ ਵਚਨ ਦੀ ਕਦਰ ਨਹੀਂ ਕਰਦੇ, ਪਰ ਉਹਦੇ ਬਾਵਜੂਦ ਵੀ ਜਦੋਂ ਅਸੀਂ ਲਗਾਤਾਰ ਉਹਨਾਂ ਦੇ ਨਾਲ ਸੰਗਤੀ ਬਣਾਏ ਰੱਖਦੇ ਆ ਤੇ ਵਚਨ ਸਾਨੂੰ ਦੱਸਦਾ ਏ ਕਿ ਸਾਡਾ ਅਸਰ ਉਹਨਾਂ ਤੇ ਘੱਟ ਹੁੰਦਾ ਏ, ਪਰ ਉਹਨਾਂ ਦਾ ਅਸਰ ਸਾਡੇ ਉੱਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਜੇ ਅਸੀਂ ਝੂਠ ਬੋਲਣ ਵਾਲਿਆਂ ਦੇ ਨਾਲ ਬੈਠਦੇ ਆ ਤਾਂ ਕਿਤੇ ਨਾ ਕਿਤੇ ਅਸੀਂ ਵੀ ਝੂਠ ਬੋਲਣ ਵਾਲੇ ਬਣ ਜਾਵਾਂਗੇ। ਜੇ ਅਸੀਂ ਜ਼ਿਆਦਾ ਠੱਠੇ ਕਰਨ ਵਾਲੇ, ਮਜ਼ਾਕ ਕਰਨ ਵਾਲਿਆਂ ਦੇ ਨਾਲ ਬੈਠਦੇ ਆ ਤਾਂ ਕਦੇ ਨਾ ਕਿਤੇ ਸਾਡੇ ਵੀ ਸੁਭਾਅ ਦੇ ਵਿੱਚ ਚੇਂਜ ਆਵੇਗਾ, ਅਸੀਂ ਵੀ ਕਿਤੇ ਨਾ ਕਿਤੇ ਉੱਦਾਂ ਦਾ ਬੋਲਣਾ ਸ਼ੁਰੂ ਕਰ ਦੇਵਾਂਗੇ। ਸੋ ਪ੍ਰਭੂ ਦੇ ਲੋਕੋ, ਬੜੀ ਚੌਕਸੀ ਦੇ ਨਾਲ ਅਸੀਂ ਚੱਲੀਏ। ਦੁਨੀਆ ਵਿੱਚ ਚੱਲਣਾ ਪੈਂਦਾ ਹੈ, ਵਿਚਰਨਾ ਪੈਂਦਾ ਹੈ, ਪਰ ਅਸੀਂ ਚੌਕਸ ਰਹੀਏ ਕਿ ਅਸੀਂ ਉਹਨਾਂ ਦੇ ਨਾਲ ਟੂ the point ਹੀ ਰਹੀਏ। ਜ਼ਿਆਦਾਤਰ ਉਹਨਾਂ ਦਾ ਨਾਲ ਅਟੈਚਮੈਂਟ, ਜ਼ਿਆਦਾ ਰਿਲੇਸ਼ਨਸ਼ਿਪ ਸਾਨੂੰ ਖੁਦਾ ਦੇ ਕਲਾਮ ਤੋਂ ਔਰ ਖੁਦਾ ਸਾਡੇ ਕਰੈਕਟਰ ਦੇ ਵਿੱਚ ਵੱਡਾ ਚੇਂਜ ਲਿਆ ਸਕਦਾ ਹੈ। ਸੋ ਪਹਿਲਾ ਪੁਆਇੰਟ ਹੈ ਬੁਰੀਆਂ ਸੰਗਤਾਂ। ਆਪਣੇ ਸਮੇਂ ਨੂੰ ਜੇ ਤੁਸੀਂ ਲਾਭਦਾਇਕ ਕਰਨਾ ਚਾਹੁੰਦੇ ਹੋ ਤਾਂ ਇਹ ਆਪਣੇ ਸਮੇਂ ਦੇ ਵਿੱਚ, ਆਪਣੀ ਡੇਲੀ ਰੂਟੀਨ ਦੇ ਵਿੱਚ, ਜੇ ਪਰਮੇਸ਼ਵਰ ਨੇ ਤੁਹਾਨੂੰ ਚੌਵੀ ਘੰਟੇ ਦਿੱਤੇ, ਉਹਦੇ ਵਿੱਚੋਂ ਅਸੀਂ ਘੱਟੋ ਘੱਟ ਤੇਰਾਂ ਚੌਦਾਂ ਘੰਟੇ ਤਾਂ ਅਸੀਂ ਕੰਮ ਧੰਦਾ ਹੀ ਕਰਦੇ ਹਾਂ। ਚੈੱਕ ਕਰੀਏ ਸਾਡੀ ਬਹਿਣੀ ਉੱਠਣੀ ਕਿਤੇ ਇਹੋ ਜਿਹੇ ਲੋਕਾਂ ਨਾਲ ਤਾਂ ਨਹੀਂ। ਜੇ ਹੈ ਤਾਂ ਅੱਜ ਤੁਸੀਂ ਮੁੜੋ, ਤੁਸੀਂ ਆਪਣਾ ਸਮਾਂ ਖਰਾਬ ਕਰ ਰਹੇ ਹੋ। ਪ੍ਰਭੂ ਦੇ ਲੋਕੋ, ਉਸ ਉਹਨਾਂ ਨਾਲ ਬਿਤਾਇਆ ਗਿਆ ਸਮਾਂ ਤੁਹਾਡੀ ਸਪਿਰਿਟ ਦੇ ਵਿੱਚ, ਤੁਹਾਡੀ ਮਾਈਂਡ ਦੇ ਵਿੱਚ, ਮਾਨਸਿਕਤਾ ਦੇ ਵਿੱਚ ਜਾਂ ਤੁਹਾਡੀ ਫੈਮਿਲੀ ਰਿਲੇਸ਼ਨ ਦੇ ਵਿੱਚ ਕੋਈ ਵੀ ਫਾਇਦਾ ਨਹੀਂ ਲਿਆ ਸਕਦਾ। ਉਲਟਾ ਕਿ ਜੋ ਬਦਲਾਅ ਹੋਣਗੇ ਉਹ ਸਾਰੇ ਦੇ ਸਾਰੇ ਨਕਾਰਾਤਮਕ ਹੋਣਗੇ, ਸਾਰੇ ਦੇ ਸਾਰੇ ਨੈਗੇਟਿਵ ਬਦਲਾਅ ਹੀ ਤੁਸੀਂ ਆਪਣੇ ਜੀਵਨ ਦੇ ਵਿੱਚ ਦੇਖੋਗੇ ਜੇ ਤੁਸੀਂ ਲਗਾਤਾਰ ਬੁਰੇ ਫਰੈਂਡ ਸਰਕਲ ਦੇ ਵਿੱਚ, ਬੁਰੇ ਰਿਲੇਸ਼ਨ ਦੇ ਵਿੱਚ ਹੋ ਜੋ ਪਰਮੇਸ਼ਰ ਦੇ ਕਲਾਮ ਦੇ ਅਨੁਸਾਰ ਨਹੀਂ ਹੈ। ਸੋ ਆਈਏ ਅਸੀਂ ਦੂਸਰੇ ਪੁਆਇੰਟ ਦੇ ਵੱਲ ਜਾਵਾਂਗੇ। ਦੂਜਾ ਜਿਹੜਾ ਪੁਆਇੰਟ ਉਹ ਇਹ ਆ, ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਹੈ, ਚੁਗਲਖੋਰ ਜਾਨੀ ਮਿੱਤਰਾਂ ਦੇ ਵਿੱਚ ਵੀ ਫੁੱਟ ਪਾ ਦਿੰਦਾ ਏ। ਅੱਜ ਗੌਰ ਕਰਨੀ ਹੈ, ਅਸੀਂ ਜ਼ਿਆਦਾ ਸਮਾਂ ਸਵੇਰ ਅੱਧਾ ਘੰਟਾ ਪ੍ਰੇਅਰ ਕੀਤੀ, ਇੱਕ ਘੰਟਾ ਪ੍ਰਾਰਥਨਾ ਕੀਤੀ ਔਰ ਉਸ ਤੋਂ ਬਾਅਦ ਅਸੀਂ ਆਪਣੇ ਡੇਲੀ ਦੇ ਰੁਝੇਵਿਆਂ ਦੇ ਵਿੱਚ ਰੁੱਝ ਜਾਂਦੇ ਹਾਂ। ਸਾਰਾ ਸਮਾਂ ਅਸੀਂ ਬੋਲਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਸੁਣਨਾ ਘੱਟ ਪਸੰਦ ਹੈ, ਬੋਲਣਾ ਜ਼ਿਆਦਾ ਪਸੰਦ ਹੈ। ਔਰ ਉਹਨਾਂ ਦੀ ਬੋਲਚਾਲ ਦੇ ਵਿੱਚ ਵੀ ਆਪਣੇ ਆਪ ਨੂੰ ਪਰਫੈਕਟ ਘੋਸ਼ਿਤ ਕਰਨਾ, ਆਪਣੇ ਆਪ ਨੂੰ ਸਹੀ ਸਾਬਤ ਕਰਨਾ, ਇਹਨਾਂ ਚੀਜ਼ਾਂ ਤੇ ਹੀ ਜ਼ੋਰ ਦਿੱਤਾ ਹੈ। ਗੌਰ ਕੀਜੀਏ ਕਿ ਜਦੋਂ ਤੁਸੀਂ ਦੋ ਜਣੇ ਜਾਂ ਚਾਰ ਜਣ ਤੁਸੀਂ ਗੱਲਬਾਤ ਕਰਦੇ ਹੋ, ਤੁਸੀਂ ਦੋ ਬੈਠ ਕੇ ਤੀਜੇ ਦੀ ਗੱਲ ਕਰਦੇ ਹੋ ਜਾਂ ਚਾਰ ਇਨਸਾਨ ਬੈਠ ਕੇ ਪੰਜਵੇਂ ਦੀ ਗੱਲ ਕਰਦੇ ਆ, ਦਸ ਜਣੇ ਬੈਠ ਕੇ ਗਿਆਰ੍ਹਵੇਂ ਦੀ ਗੱਲ ਕਰਦੇ ਆ, ਅਤੇ ਉਹ ਗੱਲ ਜਿਹੜੀ ਚੱਲ ਰਹੀ ਹੁੰਦੀ ਆ ਉਹਦੇ ਵਿੱਚ ਪੋਜ਼ਿਟਿਵਿਟੀ ਬਿਲਕੁਲ ਨਹੀਂ ਹੁੰਦੀ। ਉਸ ਗੱਲਬਾਤ ਦੇ ਵਿੱਚ ਉਸ ਇਨਸਾਨ ਦੇ ਚੰਗੇ ਗੁਣਾਂ ਦੀ ਵਿਚਾਰ ਵਟਾਂਦਰਾ ਬਿਲਕੁਲ ਨਹੀਂ ਹੁੰਦਾ। ਕੀ ਗੱਲਾਂ ਚੱਲਦੀਆਂ? ਜੇ ਦੋ ਜਣੇ ਆਪਸ 'ਚ ਗੱਲ ਕਰ ਰਹੇ, ਉਹਨਾਂ ਨੇ ਤੀਜੇ ਦੇ ਬੁਰੀਆਂ ਗੱਲਾਂ ਹੀ ਨੋਟਿਸ ਕਰਨੀਆਂ, ਉਹਨਾਂ ਦੀਆਂ ਬੁਰੀਆਂ ਚੀਜ਼ਾਂ ਦੇ ਬਾਰੇ ਹੀ ਡਿਸਕਸ਼ਨ ਕਰਨੀ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਗੱਲਾਂ ਆਮ ਹੋ ਚੁੱਕੀਆਂ ਔਰ ਬੜੀ ਦੁੱਖ ਦੀ ਗੱਲ ਹੈ ਕਿ ਮਸੀਹ ਲੋਕਾਂ ਦੇ ਵਿੱਚ ਵੀ ਇਹ ਗੱਲਾਂ ਆਮ ਹੋ ਚੁੱਕੀਆਂ ਹੈ। ਜਦ ਕੋਈ ਵੀ ਦੋ ਭੈਣਾਂ ਆਪਸ 'ਚ ਬੈਠਣਗੀਆਂ ਜੋ ਪ੍ਰਭੂ ਨੂੰ ਜਾਣਦੀਆਂ, ਜਾਂ ਜੋ ਬ੍ਰਦਰਸ ਆਪਸ 'ਚ ਬੈਠਣਗੇ ਜੋ ਪ੍ਰਭੂ ਨੂੰ ਜਾਣਦੇ ਆ, ਜਾਂ ਕੋਈ ਵੀ ਖੁਦਾ ਦੇ ਕੰਮਾਂ ਨੂੰ ਕਰਨ ਵਾਲੇ, ਖੁਦਾ ਦੇ ਲਈ ਆਪਣੇ ਮਨ ਦੇ ਵਿੱਚ ਬੋਝ ਰੱਖਣ ਵਾਲੇ, ਉਹ ਅਕਸਰ ਜਦ ਤੀਜੇ ਦੀ ਗੱਲ ਕਰਦੇ ਆ ਤਾਂ ਉਹਦੇ ਨੈਗੇਟਿਵਿਟੀਆਂ ਦੇ ਬਾਰੇ ਹੀ ਡਿਸਕਸ਼ਨ ਕਰਦੇ ਆ। ਇਹ ਚੀਜ਼ਾਂ ਤੁਹਾਡੇ ਲਈ ਜਾਂ ਮੇਰੇ ਲਈ, ਜੇ ਮੈਂ ਖੁਦ ਲਈ, ਸਾਡੇ ਲਈ ਵੀ ਵਚਨ ਹੈ, ਤਾਂ ਇਹ ਚੀਜ਼ਾਂ ਬਹੁਤ ਹੀ ਖਤਰਨਾਕ ਹੋ ਸਕਦੀਆਂ ਨੇ। ਜਦੋਂ ਉਹ ਦੋਵਾਂ ਨੇ ਤੀਜੇ ਦੀ ਗੱਲ ਕੀਤੀ, ਤੀਜੇ ਕੋਲੇ ਪਹੁੰਚੀ, ਬੋਲਬਾਲਾ ਸ਼ੁਰੂ ਹੋ ਗਿਆ। ਜੇ ਚਾਰਾਂ ਨੇ ਰਲ ਕੇ ਪੰਜਵੇਂ ਦੀ ਗੱਲ ਕੀਤੀ ਤਾਂ ਪੰਜਵਾਂ ਉਸ ਚੀਜ਼ ਦੀ ਇਨਵੈਸਟੀਗੇਸ਼ਨ ਕਰਦਾ, ਰੌਲਾ ਰੱਪਾ ਸ਼ੁਰੂ ਹੋ ਜਾਂਦਾ, ਵਾਦ ਵਿਵਾਦ ਸ਼ੁਰੂ ਹੋ ਜਾਂਦਾ। ਫਿਰ ਅਸੀਂ ਉਹਨਾਂ ਗੱਲਾਂ ਤੋਂ ਬਚਣ ਦੇ ਲਈ ਝੂਠ ਦਾ ਇਸਤੇਮਾਲ ਕਰਦੇ ਹਾਂ। ਔਰ ਬਾਈਬਲ ਦੇ ਵਿੱਚ ਲਿਖਿਆ ਜਿਹੜਾ ਝੂਠ ਹੈ ਉਹ ਸ਼ੈਤਾਨ ਸ਼ੈਤਾਨ ਦੇ ਵੱਲੋਂ ਹੈ, ਆਤਮਾ ਦੁਸ਼ਟ ਦੇ ਵੱਲੋਂ ਹੈ। ਇਸੇ ਤਰ੍ਹਾਂ ਅਸੀਂ ਅਣਜਾਣੇ ਦੇ ਵਿੱਚ ਜਾਂ ਹਲਕੇ ਜਿਹੀ ਸ਼ੈਤਾਨ ਨੂੰ ਆਪਣੇ ਜੀਵਨ ਦੇ ਵਿੱਚ ਰਾਹ ਦੇ ਦਿੰਦੇ ਹਾਂ। ਚੁਗਲੀ ਦੀ ਵਜ੍ਹਾ ਦੇ ਕਰਕੇ ਫੁੱਟਾਂ ਪੈ ਜਾਂਦੀਆਂ ਹੈ, ਏਕਤਾ ਖਤਮ ਹੋ ਜਾਂਦੀ ਹੈ। ਕਿੱਥੇ ਪਰਮੇਸ਼ਰ ਦਾ ਆਤਮਾ ਸਾਨੂੰ ਯੂਨਾਈਟਿਡ ਹੋਣ ਦੇ ਲਈ ਪ੍ਰੇਰ ਰਿਹਾ ਹੈ, ਪਰਮੇਸ਼ਰ ਦਾ ਆਤਮਾ ਸਾਨੂੰ ਏਕਤਾ ਦੇ ਵਿੱਚ ਲੈ ਕੇ ਆਉਣ ਦੇ ਲਈ ਪ੍ਰੇਰਿਤ ਕਰਦਾ ਹੈ, ਸਾਨੂੰ ਖੁਦਾਵੰਦ ਗਾਈਡ ਕਰਦਾ ਹੈ, ਪ੍ਰਭੂ ਦਾ ਆਤਮਾ ਸਾਨੂੰ ਗਾਈਡ ਕਰਦਾ ਹੈ। ਈਵਨ ਕਿ ਪਰਮੇਸ਼ਰ ਦੇ ਕਲਾਮ 'ਚ ਲਿਖਿਆ ਤੁਸੀਂ ਆਪਣੇ ਦੁਸ਼ਮਣਾਂ ਨੂੰ ਵੀ ਪਿਆਰ ਕਰੋ। ਪਰ ਪ੍ਰਭੂ ਦੇ ਲੋਕੋ, ਜਦ ਅਸੀਂ ਚੁਗਲੀ ਖੋਰ ਦੇ ਕੋਲ ਬੈਠਦੇ ਆ ਨਾ, ਤਾਂ ਬਹੁਤ ਜ਼ਿਆਦਾ ਡਿਸਟਰਬੈਂਸ ਸਾਡੇ ਜੀਵਨ ਦੇ ਵਿੱਚ ਆ ਜਾਂਦੀ ਹੈ, ਸਾਡੀ ਮਾਨਸਿਕ ਸ਼ਾਂਤੀ ਖਤਮ ਹੋ ਜਾਂਦੀ ਹੈ। ਜਿਹੜਾ ਮਾਈਂਡ ਅਸੀਂ ਖੁਦਾ ਦੇ ਕਲਾਮ ਦੇ ਉੱਤੇ ਲਗਾਉਣਾ ਹੈ, ਜਿਹੜਾ ਅਸੀਂ ਮਨਨ ਕੰਸੰਟਰੇਸ਼ਨ ਖੁਦਾ ਦੇ ਵਚਨ ਦੇ, ਉਹਦੇ ਪਿਆਰ ਤੇ ਉਹਦੀ ਮੁਹੱਬਤ ਤੇ ਲਗਾਉਣੀ ਹੈ, ਉਹੀ ਸਾਡਾ ਜਿਹੜਾ ਧਿਆਨ ਆ ਸ਼ੈਤਾਨ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਲਗਾਉਂਦਾ ਹੈ। ਪ੍ਰਭੂ ਦੇ ਲੋਕੋ, ਜੇ ਤੁਸੀਂ ਮਸੀਹਤ ਦੇ ਵਿੱਚ, ਪ੍ਰਭੂ ਦੇ ਪਿਆਰ ਵਿੱਚ, ਉਹਦੀ ਮੁਹੱਬਤ ਦੇ ਵਿੱਚ ਕਾਇਮ ਰਹਿਣਾ ਚਾਹੁੰਦੇ ਹੋ, ਜੇ ਤੁਸੀਂ ਗੁਲਾਮੀ ਤੋਂ ਆਜ਼ਾਦ ਹੋ ਗਏ ਹੋ, ਤੌਬਾ ਕਰ ਲਈ ਹੈ, ਬਪਤਿਸਮਾ ਲੈ ਲਿਆ, ਪਾਕ ਰੂਹ ਪਾ ਲਿਆ ਹੈ, ਪਰ ਜੇ ਤੁਸੀਂ ਉਸ ਠਿਕਾਣੇ ਤੇ, ਜੋ ਅਸਲ ਵਿੱਚ ਸਾਡਾ ਠਿਕਾਣਾ ਉੱਪਰ ਸਵਰਗ ਹੈ, ਜੇ ਤੁਸੀਂ ਉਸ ਕੋਲ ਪਹੁੰਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਚੁਗਲਖੋਰ ਇਨਸਾਨਾਂ ਦੇ ਕੋਲੋਂ ਦੂਰ ਰਹਿਣ ਦੀ ਜ਼ਰੂਰਤ ਹੈ। ਅੱਜ ਚੈੱਕ ਕੀਜੀਏ ਆਪਣੇ ਜੀਵਨ ਦੇ ਵਿੱਚੋਂ ਕਿੱਥੇ ਕਿੱਥੇ ਕੌਣ ਕੌਣ ਪਰਸਨ ਹੈ ਜਿਹਦੇ ਮੂੰਹ ਦੇ ਵਿੱਚੋਂ ਤੁਹਾਨੂੰ ਕੇਵਲ ਦੂਸਰਿਆਂ ਦੀ ਬੁਰਾਈ ਹੀ ਸੁਣਨ ਨੂੰ ਮਿਲਦੀ ਹੈ। ਅਗਰ ਤੁਹਾਡੇ ਜੀਵਨ ਦੇ ਵਿੱਚ ਕੋਈ ਹੈ, ਅੱਜ ਹੀ ਡਿਸੀਜਨ ਲਓ, ਛੱਡ ਦਵੋ ਉਸ ਇਨਸਾਨ ਨੂੰ, ਲੀਵ ਕਰੋ, ਛੱਡੋ ਕਿ ਨਹੀਂ, ਮੈਂ ਅੱਜ ਤੋਂ ਉਸ ਇਨਸਾਨ ਦੇ ਨਾਲ ਗੱਲਬਾਤ ਨਹੀਂ ਕਰਾਂਗਾ। ਆਪਣੇ ਜੀਵਨ ਦੇ ਉੱਤੇ ਗੌਰ ਕੀਜੀਏ। ਸੋ ਦੂਸਰਾ ਮੇਰਾ ਪੁਆਇੰਟ ਇਹ ਸੀ ਕਿ ਅਸੀਂ ਚੁਗਲਖੋਰਾਂ ਤੋਂ ਦੂਰ ਰਹਿਣਾ। ਸੋ ਤੀਜਾ ਪੁਆਇੰਟ ਜੋ ਪ੍ਰਭੂ ਨੇ ਮੇਰੇ ਦਿਲ ਵਿੱਚ ਪਾਇਆ ਕਿ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਜਦ ਅਸੀਂ ਸਮੇਂ ਤੋਂ ਪਹਿਲਾਂ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਸਮੇਂ ਤੋਂ ਪਹਿਲਾਂ ਕੁਝ ਪ੍ਰਾਪਤ ਕਰਨ ਦਾ ਜਨੂੰਨ ਸਾਡੇ ਅੰਦਰ ਹੁੰਦਾ ਹੈ, ਤਾਂ ਉਸ ਸਮੇਂ ਦੌਰਾਨ, ਉਹਨਾਂ ਕੋਸ਼ਿਸ਼ਾਂ ਦੌਰਾਨ, ਉਹਨਾਂ ਐਕਟੀਵਿਟੀਜ਼ ਦੌਰਾਨ, ਉਹਨਾਂ ਕੰਮਾਂ ਦੌਰਾਨ ਅਸੀਂ ਜੋ ਕੁਝ ਕਰਦੇ ਹਾਂ ਨਾ, ਉਸ ਵਿੱਚ ਸਾਨੂੰ ਕੇਵਲ ਨਿਰਾਸ਼ਾ ਹੀ ਮਿਲਦੀ ਹੈ, ਉਸ ਵਿੱਚ ਕੇਵਲ ਸਾਨੂੰ ਅਸਫਲਤਾ ਹੀ ਮਿਲਦੀ ਹੈ। ਔਰ ਫਿਰ ਅਸੀਂ ਸਾਡਾ ਜਿਹੜਾ ਨਜ਼ਰੀਆ ਹੈ ਉਹ ਪਰਮੇਸ਼ਵਰ ਦੇ ਪ੍ਰਤੀ, ਪ੍ਰਭੂ ਯਿਸੂ ਮਸੀਹ ਦੇ ਪ੍ਰਤੀ, ਖੁਦਾ ਦੇ ਕਲਾਮ ਦੇ ਪ੍ਰਤੀ ਚੇਂਜ ਹੋ ਜਾਂਦਾ ਹੈ। ਅਸੀਂ ਸੋਚਦੇ ਹਾਂ ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਪਰ ਸਾਨੂੰ ਕੁਝ ਮਿਲ ਕਿਉਂ ਨਹੀਂ ਰਿਹਾ, ਅਸੀਂ ਬਹੁਤ ਐਨਰਜੀ ਲਗਾ ਰਹੇ ਹਾਂ ਪਰ ਸਾਨੂੰ ਕੁਝ ਪ੍ਰਾਪਤ ਕਿਉਂ ਨਹੀਂ ਹੋ ਰਿਹਾ। ਸੋ ਪ੍ਰਿਯੋ, ਬਾਈਬਲ ਸਾਨੂੰ ਬਿਆਨ ਕਰਦੀ ਹੈ ਹਰ ਇੱਕ ਗੱਲ ਦਾ ਇੱਕ ਸਮਾਂ। ਸੋ ਜਦੋਂ ਅਸੀਂ ਮਸੀਹਤ ਵਿੱਚ ਚੱਲਦੇ ਹਾਂ, ਇੰਤਜ਼ਾਰ ਕਰਨਾ, ਸਬਰ ਕਰਨਾ, ਵੇਟ ਕਰਨਾ ਬਹੁਤ ਹੀ ਜ਼ਰੂਰੀ ਹੈ, ਬਹੁਤ ਜ਼ਰੂਰੀ। ਜਦ ਅਸੀਂ ਸੋਚਦੇ ਹਾਂ ਇੱਕੋ ਰਾਤ ਵਿੱਚ ਅਸੀਂ ਕਰੋੜਪਤੀ ਬਣ ਜਾਈਏ, ਤਾਂ ਉਹ ਚੀਜ਼ ਤੁਹਾਨੂੰ ਤੇ ਮੈਨੂੰ ਗਲਤ ਵੇ, ਗਲਤ ਰਸਤੇ ਦੇ ਵਿੱਚ ਲੈ ਕੇ ਜਾ ਸਕਦੀ ਹੈ। ਅਸੀਂ ਆਪਣਾ ਸਮਾਂ ਖਰਾਬ ਕਰ ਰਹੇ ਹੁੰਦੇ ਹਾਂ, ਅਸੀਂ ਆਪਣੀ ਐਨਰਜੀ ਖਰਾਬ ਕਰ ਰਹੇ ਹਾਂ। ਔਰ ਮੈਂ ਵੇਖਿਆ ਬਹੁਤ ਵਾਰ ਬਹੁਤ ਸਾਰੇ ਲੋਕ ਆਪਣਾ ਪੈਸਾ ਵੀ ਵੇਸਟ ਕਰ ਦਿੰਦੇ ਆ ਔਰ ਬਾਅਦ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਉਹਨਾਂ ਚੀਜ਼ਾਂ ਦੇ ਲਈ ਜਿਹੜੀ ਉਹਨਾਂ ਲਈ ਨਿੱਜੀ ਜ਼ਰੂਰਤ ਆ ਉਹਨਾਂ ਦੀ, ਕਈ ਵਾਰ ਉਹਨਾਂ ਨੂੰ ਡੇਲੀ ਨੀਡਸ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਵਿੱਚ ਸੈਕਰੀਫਾਈਸ ਕਰਨਾ ਪੈਂਦਾ ਹੈ, ਉਹਨਾਂ ਨੂੰ ਸਮਝੌਤਾ ਕਰਨਾ ਪੈਂਦਾ ਹੈ। ਉਹਦਾ ਕਾਰਨ ਕੀ ਹੈ ਕਿ ਉਹ ਪਰਮੇਸ਼ਵਰ ਦੇ ਸਮੇਂ ਦੇ ਨਾਲ ਨਾਲ ਨਹੀਂ ਚੱਲ ਰਹੇ। ਪਰਮੇਸ਼ਵਰ ਪਿਤਾ ਪ੍ਰਭੂ ਯੀਸ਼ੂ ਮਸੀਹ ਪਿੱਛੇ ਤੇ ਮਸੀਹ ਜਿਹੜੇ ਉਹ ਭੈਣ ਭਾਈ ਆ ਉਹ ਬਹੁਤ ਅੱਗੇ ਹੁੰਦੇ ਆ, ਬਹੁਤ ਅੱਗੇ। ਪਰ ਅਸੀਂ ਯੀਸ਼ੂ ਮਸੀਹ ਦੇ ਨਾਲ ਨਾਲ ਚੱਲਣਾ ਹੈ, ਪਿਤਾ ਪਰਮੇਸ਼ਵਰ ਦੇ ਨਾਲ ਨਾਲ ਚੱਲਣਾ ਹੈ। ਜੋ ਸਮਾਂ ਪਰਮੇਸ਼ਵਰ ਨੇ ਤੁਹਾਡੇ ਤੇ ਮੇਰੇ ਲਈ ਠਹਿਰਾਇਆ ਹੈ, ਅਸੀਂ ਉਸ ਸਮੇਂ ਦਾ ਵੇਟ ਕਰਨਾ ਹੈ। ਜੇ ਟਾਈਮ ਲੱਗ ਰਿਹਾ ਹੈ ਕੋਈ ਗੱਲ ਨਹੀਂ, ਇੱਕ ਚੀਜ਼ ਤੇ ਭਰੋਸਾ ਕਰੋ, ਪਰਮੇਸ਼ਵਰ ਸਾਡੇ ਲਈ ਜੋ ਕਰ ਰਿਹਾ ਉਹ ਬੈਸਟ ਕਰ ਰਿਹਾ ਹੈ। ਉਸ ਸਮੇਂ ਦੌਰਾਨ ਅਸੀਂ ਪਰਮੇਸ਼ਵਰ ਨੂੰ ਹੋਰ ਜ਼ਿਆਦਾ ਸਮਝੀਏ, ਉਸ ਸਮੇਂ ਦੌਰਾਨ ਅਸੀਂ ਪ੍ਰੇਅਰ ਕਰੀਏ, ਉਸ ਸਮੇਂ ਦੌਰਾਨ ਅਸੀਂ ਕਲਾਮ ਨੂੰ ਜ਼ਿਆਦਾ ਪੜ੍ਹੀਏ। ਪਤਾ ਨਹੀਂ ਪਰਮੇਸ਼ਵਰ ਉਸ ਸਮੇਂ ਦੌਰਾਨ ਤੁਹਾਨੂੰ ਆਪਣੇ ਦੇ ਆਪਣੇ ਨਾਲ ਜੋੜਨਾ ਚਾਹੁੰਦਾ ਹੈ। ਹੋ ਸਕਦਾ ਉਸ ਸਮੇਂ ਦੌਰਾਨ ਪਰਮੇਸ਼ਵਰ ਤੁਹਾਨੂੰ ਆਪਣੇ ਨਾਲ ਚਾਹੁੰਦਾ ਹੈ ਕਿ ਤੁਸੀਂ ਹੋਰ ਉਹਦੇ ਨੇੜੇ ਆ ਜਾਓ। ਸੋ ਕਦੇ ਵੀ ਤੁਸੀਂ ਜਲਦਬਾਜ਼ੀ ਨਾ ਕਰਿਓ। ਜੇ ਤੁਸੀਂ ਆਪਣੇ ਜੀਵਨ ਨੂੰ, ਆਪਣੀ ਲਾਈਫ ਨੂੰ ਬਲੈਸ ਦੇਖਣਾ ਚਾਹੁੰਦੇ ਹੋ, ਜੇ ਤੁਸੀਂ ਮਸੀਹਤ ਦੇ ਵਿੱਚ ਕਾਇਮ ਰਹਿਣਾ ਚਾਹੁੰਦੇ ਹੋ, ਤਾਂ ਕਦੇ ਵੀ ਜਲਦਬਾਜ਼ੀ ਨਾ ਕਰੋ। ਕੋਈ ਵੀ ਕੰਮ ਹੈ, ਬੇਸ਼ੱਕ ਉਹ ਤੁਹਾਡੇ ਨਾਲ ਜੁੜਿਆ, ਤੁਹਾਡੀ ਫੈਮਿਲੀ, ਤੁਹਾਡੇ ਬੱਚਿਆਂ ਨਾਲ ਆ, ਕਿਸੇ ਵੀ ਸਰਕਲ ਦੇ ਨਾਲ ਆ, ਪਰ ਤੁਸੀਂ ਕੋਈ ਵੀ ਕੰਮ ਕਰਨ ਦੇ ਲਈ ਜਲਦਬਾਜ਼ੀ ਨਾ ਕਰੋ। ਪ੍ਰਾਰਥਨਾ ਦੇ ਵਿੱਚ ਜਾਓ, ਵੇਟ ਕਰੋ ਤੇ ਪਰਮੇਸ਼ਵਰ ਤੁਹਾਡੇ ਸਮੇਂ ਨੂੰ ਬੈਸਟ ਬਣਾਵੇਗਾ। ਹਾਲੇਲੂਇਆ, ਹਾਲੇਲੂਇਆ। ਸੋ ਆਈਏ ਅਸੀਂ ਅੱਗੇ ਵੱਲ ਵਧਾਂਗੇ। ਚੌਥਾ ਪੁਆਇੰਟ, ਚੌਥਾ ਪੁਆਇੰਟ, ਜਿਹੜੇ ਲੋਕ ਜਾਂ ਜਿਹੜੇ ਭੈਣ ਭਾਈ ਪਰਮੇਸ਼ਵਰ ਦੀ ਯੋਜਨਾ ਤੋਂ ਬਾਹਰ ਆ ਵਰਕ ਕਰਦੇ ਆ, ਉਹ ਆਪਣੇ ਸਮੇਂ ਨੂੰ ਖਰਾਬ ਕਰ ਰਹੇ ਆ। ਕਈ ਵਾਰ ਅਸੀਂ ਉਹ ਕਰ ਰਹੇ ਹੁੰਨੇ ਆ ਜਿਹੜੀ ਯੋਜਨਾ ਪਰਮੇਸ਼ਵਰ ਦੀ ਯੋਜਨਾ ਦੇ ਨਾਲ ਮਿਲਦੀ ਹੋਈ ਨਹੀਂ, ਜਿਹਦਾ ਕਾਰਨ ਹੈ ਅਸੀਂ ਬਹੁਤ ਜ਼ਿਆਦਾ ਟੁੱਟ ਜਾਂਦੇ ਹਾਂ, ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਜੋ ਕੁਝ ਵੀ ਕਰਨਾ ਹੈ, ਪਹਿਲਾਂ ਸਾਨੂੰ ਕਨਫਰਮ ਹੋਣਾ ਚਾਹੀਦਾ ਹੈ। ਇੱਦਾਂ ਨਹੀਂ ਕਿ ਮੈਨੂੰ ਕਿਸੇ ਨੇ ਸਾਡੇ ਲਈ ਪ੍ਰੋਫੈਸੀ ਕਰ ਦਿੱਤੀ ਜਾਂ ਕਿਸੇ ਨੇ ਸਾਡੇ ਲਈ ਕੋਈ ਪ੍ਰੇਅਰ ਦੇ ਵਿੱਚ ਕੋਈ ਸ਼ਬਦ ਬੋਲ ਦਿੱਤਾ ਔਰ ਅਸੀਂ ਇੱਕ ਮਿੰਟ ਦੇ ਵਿੱਚ ਅਸੀਂ ਆਮੀਨ ਕਹਿ ਕੇ ਉਸ ਨੂੰ ਰਿਸੀਵ ਕਰਦੇ ਹਾਂ ਤੇ ਉਹਨਾਂ ਰਾਹਾਂ ਦੇ ਉੱਤੇ ਚੱਲਣਾ ਸ਼ੁਰੂ ਕਰਦੇ ਹਾਂ। ਸੋ ਬਾਈਬਲ ਦੇ ਵਿੱਚ ਲਿਖਿਆ ਹੈ, ਤੁਸੀਂ ਹਰ ਇੱਕ ਗੱਲ ਨੂੰ ਜਾਂਚੋ। ਸਭ ਤੋਂ ਪਹਿਲਾਂ ਜੇ ਸਾਡੇ ਲਈ ਬੋਲੀ ਗਈ ਹੈ ਨਾ ਉਹ ਗੱਲ, ਤਾਂ ਸਾਨੂੰ ਕਨਫਰਮ ਹੋਣਾ ਚਾਹੀਦਾ ਹੈ, ਇਹ ਪੱਕਾ ਹੋਣਾ ਚਾਹੀਦਾ ਹੈ ਕਿ ਯੈਸ, ਇਹ ਪਰਮੇਸ਼ਵਰ ਦੀ ਯੋਜਨਾ ਹੈ ਵੀ ਜਾਂ ਨਹੀਂ। ਬਹੁਤ ਸਾਰੇ ਅਸੀਂ ਭੈਣ ਭਾਈਆਂ ਨੂੰ ਨਿਰਾਸ਼ਾ ਦੇ ਵਿੱਚ ਵੇਖਦੇ ਹਾਂ। ਉਹਦਾ ਕਾਰਨ ਕੀ ਹੈ ਕਿ ਉਹ ਉਹ ਕਰ ਰਹੇ ਆ ਜੋ ਪਰਮੇਸ਼ਵਰ ਦੀ ਯੋਜਨਾ ਦੇ ਵਿੱਚ ਹੈ ਹੀ ਨਹੀਂ। ਟਾਈਮ ਵੇਸਟ ਕਰ ਰਹੇ ਆ, ਆਪਣੀ ਐਨਰਜੀ ਵੇਸਟ ਕਰ ਰਹੇ ਆ, ਜਿਹਦੀ ਬਦੌਲਤ ਉਹਨਾਂ ਨੂੰ ਨਿਰਾਸ਼ਾ, ਦੁੱਖ, ਤਕਲੀਫ, ਭਟਕਣਾ, ਇੱਕ ਮਨ ਦੇ ਵਿੱਚ ਬੇਚੈਨੀ ਹਮੇਸ਼ਾ ਲੱਗੀ ਰਹਿੰਦੀ ਆ, ਜਿਹੜੀ ਉਹ ਬੇਚੈਨੀ ਕਦੇ ਵੀ ਕਿਸੇ ਵੀ ਚੀਜ਼ ਦੁਆਰਾ ਠੀਕ ਨਹੀਂ ਕੀਤੀ ਜਾਂਦੀ। ਸੋ ਚੌਥਾ ਪੁਆਇੰਟ, ਕੁਛ ਵੀ ਤੁਹਾਡੇ ਲਈ ਜੋ ਬੋਲਿਆ ਜਾਂਦਾ ਏ, ਪਹਿਲਾਂ ਖੁਦ ਤੁਸੀਂ ਪਰਸਨਲੀ ਉਸ ਗੱਲ ਨੂੰ ਖੁਦਾ ਦੇ ਕਲਾਮ ਦੇ ਵਿੱਚੋਂ ਮੈਚ ਕਰੋ, ਪ੍ਰਾਰਥਨਾ ਦੇ ਵਿੱਚ ਜਾਓ। ਜਿਹੜਾ ਪਰਮੇਸ਼ਵਰ ਕਿਸੇ ਦੂਸਰੇ ਦੇ ਰਾਹੀਂ ਤੁਹਾਡੇ ਨਾਲ ਗੱਲ ਕਰ ਸਕਦਾ ਹੈ, ਕੀ ਉਹ ਪਰਮੇਸ਼ਵਰ ਡਾਇਰੈਕਟ ਤੁਹਾਡੇ ਨਾਲ ਗੱਲ ਨਹੀਂ ਕਰ ਸਕਦਾ? ਕੀ ਤੁਹਾਨੂੰ ਵਿਸ਼ਵਾਸ ਨਹੀਂ ਇਸ ਗੱਲ ਦਾ? ਮੈਨੂੰ ਵਿਸ਼ਵਾਸ ਹੈ ਪਰਮੇਸ਼ਵਰ ਤੁਹਾਡੇ ਨਾਲ ਡਾਇਰੈਕਟ ਵੀ ਗੱਲ ਕਰ ਸਕਦਾ ਹੈ। ਸੋ ਪ੍ਰਾਰਥਨਾ ਵਿੱਚ ਜਾਓ, ਪ੍ਰਾਰਥਨਾ ਕੀਜੋ ਕਿ ਪਰਮੇਸ਼ਵਰ, ਇਹ ਗੱਲ, ਇਹ ਕੰਮ ਜਾਂ ਇਹ ਜੋ ਵੀ ਮੈਨੂੰ ਪ੍ਰਾਪਤ ਹੋਇਆ ਹੈ, ਕੀ ਇਹ ਤੇਰੇ ਵੱਲੋਂ ਹੈ? ਪ੍ਰਭੂ ਜੀ, ਕੀ ਤੁਹਾਡੀ ਇਹ ਯੋਜਨਾ ਹੈ? ਕਨਫਰਮ ਕਰਨ ਤੋਂ ਬਾਅਦ ਹੀ ਆਪਣੇ ਅਗਲੇ ਸਟੈਪਸ ਨੂੰ ਤੁਸੀਂ ਕਰੋ। ਜੇ ਤੁਸੀਂ ਇੱਦਾਂ ਕਰੋਗੇ, ਮੈਨੂੰ ਵਿਸ਼ਵਾਸ ਹੈ ਪ੍ਰਭੂ ਤੁਹਾਨੂੰ ਬੈਸਟ ਰੀਤੀ ਦੇ ਨਾਲ ਇਸਤੇਮਾਲ ਕਰੇਗਾ, ਤੁਸੀਂ ਆਪਣੇ ਸਮੇਂ ਨੂੰ ਲਾਭਦਾਇਕ ਕਰੋਗੇ। ਸੋ ਲਾਸਟ ਮੇਰਾ ਪੁਆਇੰਟ ਪੰਜਵਾਂ, ਕਿ ਬਹੁਤ ਵਾਰ ਮਸੀਹ ਵਿੱਚ ਚੱਲਦੇ ਵੀ ਜਦੋਂ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਤਾਂ ਬਹੁਤ ਵਾਰ ਅਸੀਂ ਸੱਚੀ ਤੌਬਾ ਨਹੀਂ ਕਰਦੇ, ਅਸੀਂ ਦੋਸ਼ ਭਾਵਨਾ ਦੇ ਵਿੱਚ ਹੀ ਰਹਿੰਦੇ ਹਾਂ। ਜੇ ਸਾਡੇ ਜੋ ਸਾਡੇ ਆਗੂ ਆ ਜਾਂ ਜਿਸ ਪਾਸਬਾਨ ਦੇ ਕੋਲ ਅਸੀਂ ਜਾਂਦੇ ਹਾਂ, ਉਹ ਸਾਨੂੰ ਜਦ ਪਿੱਛੇ ਪਿੱਛੇ ਸਾਡੇ ਤੋਂ ਪ੍ਰਾਰਥਨਾ ਕਰਵਾਉਂਦੇ ਆ ਤੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਬੋਲ ਕੇ ਅਸੀਂ ਸੋਚਦੇ ਹਾਂ ਕਿ ਅਸੀਂ ਤੌਬਾ ਕਰ ਲਈ, ਪਰ ਨਹੀਂ, ਸਾਡਾ ਹਿਰਦਾ ਪਰਮੇਸ਼ਵਰ ਨੂੰ ਚਾਹੀਦਾ ਹੈ। ਪਰਮੇਸ਼ਵਰ ਸਾਡੇ ਦਿਲਾਂ ਨੂੰ ਜਾਂਚਣ ਵਾਲਾ ਪਰਮੇਸ਼ਵਰ ਹੈ। ਜਿਹੜੇ ਇਨਸਾਨ, ਜਿਹੜੇ ਭੈਣ ਭਾਈ ਜਦ ਉਹਨਾਂ ਤੋਂ ਕੋਈ ਮਿਸਟੇਕ ਹੋ ਜਾਂਦੀ ਹੈ, ਛੋਟੀ ਜਾਂ ਵੱਡੀ, ਜਦ ਤੱਕ ਉਹ ਸੱਚੀ ਤੌਬਾ ਨਹੀਂ ਕਰਦੇ ਤਦ ਤੱਕ ਉਹ ਆਪਣੇ ਜੀਵਨ ਦੇ ਵਿੱਚ ਪਰੇਸ਼ਾਨੀ ਨੂੰ, ਸਮੱਸਿਆਵਾਂ ਨੂੰ, ਡਿਸਟਰਬੈਂਸ ਨੂੰ ਹੀ ਦੇਖਣਗੇ। ਬੇਸ਼ੱਕ ਉਹ ਕਿੰਨੀਆਂ ਕੀ ਪ੍ਰਾਰਥਨਾ ਕਿਉਂ ਨਾ ਕਰਨ, ਜਾਂ ਖੁਦ ਕਰਨ ਜਾਂ ਦੂਸਰਿਆਂ ਤੋਂ ਕਰਵਾਉਣ, ਜਾਂ ਉਹ ਕਿੰਨੇ ਵੀ ਫਾਸਟਿੰਗ ਪ੍ਰੇਅਰ ਦੇ ਵਿੱਚ ਕਿਉਂ ਨਾ ਜਾਣ, ਪਰ ਨਹੀਂ, ਪਹਿਲਾ ਹੀ ਪ੍ਰਚਾਰ ਯਿਸੂ ਮਸੀਹ ਦਾ ਇਹੀ ਹੈ ਕਿ ਤੌਬਾ ਕਰੋ, ਸਵਰਗ ਦਾ ਰਾਜ ਨੇੜੇ। ਸਾਡੇ ਜੀਵਨ ਦੇ ਵਿੱਚ ਜਿਹੜੀ ਪਰਫੈਕਟ ਰਿਪੈਂਟੈਂਸ ਹੋਣੀ ਚਾਹੀਦੀ ਹੈ, ਸੱਚੀ ਤੌਬਾ ਹੋਣੀ ਚਾਹੀਦੀ ਹੈ ਕਿ ਪਿਤਾ ਅੱਜ ਹੋ ਗਿਆ, ਨੈਕਸਟ ਟਾਈਮ ਨਹੀਂ ਹੋਵੇਗਾ। ਪਰ ਬਹੁਤ ਵਾਰ ਕੀ ਆ, ਅੱਜ ਪਾਦਰੀ ਸਾਹਿਬ ਨੇ ਤੌਬਾ ਕਰਵਾਈ, ਅੱਜ ਪ੍ਰਭੂ ਦੇ ਦਾਸ ਨੇ ਸਾਡੇ ਤੋਂ ਤੌਬਾ ਕਰਵਾਈ ਔਰ ਅਸੀਂ ਅਗਲੇ ਹੀ ਪਲ ਉਹਨਾਂ ਚੀਜ਼ਾਂ ਨੂੰ ਲਗਾਤਾਰ ਕੰਟੀਨਿਊ ਕਰ ਰਹੇ ਹਾਂ। ਕੀ ਇਹ ਸਾਡੀ ਸੱਚੀ ਤੌਬਾ ਹੈ? ਨਹੀਂ, ਅਸੀਂ ਆਪਣਾ ਸਮਾਂ ਖਰਾਬ ਕਰ ਰਹੇ ਹਾਂ। ਅਸੀਂ ਖੁਦਾ ਦੀ ਯੋਜਨਾ ਨੂੰ ਆਪਣੇ ਜੀਵਨ ਦੇ ਵਿੱਚ ਸਿੱਧ ਹੋਣ ਨਹੀਂ ਦੇ ਰਹੇ। ਫਿਰ ਅਸੀਂ ਸੋਚਦੇ ਹਾਂ ਰੁਕਾਵਟ ਕਿੱਥੇ ਆ? ਰੁਕਾਵਟ ਅਸੀਂ ਖੁਦ ਬਣੇ ਹੋਏ ਆ, ਕਿਉਂਕਿ ਅਸੀਂ ਆਪਣੇ ਦਿਲ ਨੂੰ, ਆਪਣੇ ਹਿਰਦੇ ਨੂੰ ਤੋੜ ਹੀ ਨਹੀਂ ਰਹੇ। ਜਦੋਂ ਅਸੀਂ ਬਾਈਬਲ ਦੇ ਵਿੱਚ ਸਾਨੂੰ ਬੜੇ ਰੈਫਰੈਂਸ ਮਿਲਦੇ ਆ, ਜਦੋਂ ਅਸੀਂ ਦੇਖਦੇ ਆ ਕੈਨ ਦੇ ਬਾਰੇ, ਪਰਮੇਸ਼ਵਰ ਨੇ ਕੈਨ ਦੇ ਨਾਲ ਗੱਲ ਕੀਤੀ। ਜਦ ਕੈਨ ਨੂੰ ਇਸ ਗੱਲ ਦਾ ਇਤਰਾਜ਼ ਹੋਇਆ, ਨਾਰਾਜ਼ਗੀ ਹੋਈ ਕਿ ਪਰਮੇਸ਼ਵਰ ਪਿਤਾ ਨੇ ਹੈ ਹਾਬਲ ਦੀ ਭੇਟ ਨੂੰ ਤੇ ਹਾਬਲ ਨੂੰ ਪਸੰਦ ਕੀਤਾ ਏ, ਪਰ ਮੈਨੂੰ ਨਹੀਂ ਪਸੰਦ ਕੀਤਾ, ਨਾ ਮੇਰੀ ਭੇਟ ਨੂੰ ਪਸੰਦ ਕੀਤਾ। ਉਸ ਜਗ੍ਹਾ ਤੇ ਪਰਮੇਸ਼ਵਰ ਨੇ ਕੈਨ ਨੂੰ ਇੱਕ ਮੌਕਾ ਦਿੱਤਾ ਅਤੇ ਆਖਿਆ, ਦੇਖ ਕੈਨ, ਤੂੰ ਕਿਉਂ ਨਾਰਾਜ਼ ਹੈ? ਪਰਮੇਸ਼ਵਰ ਨੇ ਉਸ ਨਾਲ ਗੱਲ ਕੀਤੀ ਕਿ ਤੂੰ ਗੁੱਸੇ ਵਿੱਚ ਕਿਉਂ ਹੈ? ਦੇਖ, ਜਿਹੜਾ ਪਾਪ ਹੈ ਉਹ ਤੇਰੇ ਬੂਹੇ ਤੇ ਖਲੋਤਾ ਹੈ ਤੇ ਤੇਰੇ ਤੇ ਅਧਿਕਾਰ ਜਮਾਉਣਾ ਚਾਹੁੰਦਾ ਹੈ। ਉਸ ਜਗ੍ਹਾ ਤੇ ਪਰਮੇਸ਼ਵਰ ਨੇ ਕੈਨ ਨੂੰ ਇੱਕ ਮੌਕਾ ਦਿੱਤਾ ਕਿ ਉਹ ਸੱਚੀ ਤੌਬਾ ਕਰੇ। ਜੇ ਉਸ ਜਗ੍ਹਾ ਤੇ ਕੈਨ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਹਾਂ, ਮੈਨੂੰ ਨਾਰਾਜ਼ ਹੋਣ ਦੀ ਜ਼ਰੂਰਤ ਨਹੀਂ ਹੈ, ਮੈਂ ਹਾਬਲ ਵਰਗਾ ਬਣ ਸਕਦਾ ਹਾਂ, ਜੇ ਮੈਂ ਆਪਣੀਆਂ ਕਮੀਆਂ ਨੂੰ ਸੁਧਾਰਾਂ ਤਾਂ ਪਰਮੇਸ਼ਵਰ ਮੈਨੂੰ ਵੀ ਪਸੰਦ ਕਰੇਗਾ, ਪਰਮੇਸ਼ਵਰ ਮੇਰੀ ਭੇਟ ਨੂੰ, ਮੇਰੀ ਆਫਰਿੰਗ ਨੂੰ ਵੀ ਪਸੰਦ ਕਰੇਗਾ। ਪਰ ਉਸ ਜਗ੍ਹਾ ਤੇ ਪਰਮੇਸ਼ਵਰ ਨੇ ਉਹਨੂੰ ਚੇਤਾਵਨੀ ਦਿੱਤੀ ਕਿ ਪਾਪ ਤੇਰੇ ਉੱਤੇ ਅਧਿਕਾਰ ਜਮਾਉਣਾ ਚਾਹੁੰਦਾ ਹੈ, ਪਰ ਉਸਨੇ ਇਸ ਗੱਲ ਦੇ ਉੱਤੇ ਕੋਈ ਵੀ ਗੌਰ ਨਹੀਂ ਕੀਤੀ, ਉਸਨੇ ਸੱਚੀ ਤੌਬਾ ਨਹੀਂ ਕੀਤੀ, ਉਹ ਉਹਨੇ ਆਪਣੇ ਮਨ ਦੇ ਵਿੱਚ ਪਸ਼ਚਾਤਾਪ ਨਹੀਂ ਕੀਤਾ ਤੇ ਇੱਕ ਗਲਤੀ ਤੋਂ ਬਾਅਦ ਦੂਸਰੀ ਗਲਤੀ ਉਹਦੇ ਕੋਲੋਂ ਹੋ ਗਈ। ਉਹਦਾ ਉਸ ਦੇ ਹੱਥੋਂ ਉਹਦੇ ਭਰਾ ਦਾ ਹੀ ਕਤਲ ਹੋ ਗਿਆ। ਔਰ ਤੁਹਾਨੂੰ ਪਤਾ, ਜਦੋਂ ਅਸੀਂ ਬਾਈਬਲ ਨੂੰ ਧਿਆਨ ਨਾਲ ਪੜ੍ਹਦੇ ਹਾਂ, ਦੂਸਰੀ ਵਾਰ ਫਿਰ ਪਰਮੇਸ਼ਵਰ ਨੇ ਕੈਨ ਦੇ ਨਾਲ ਗੱਲ ਕੀਤੀ ਤੇ ਆਖਿਆ, ਹੇ ਕੈਨ, ਤੇਰਾ ਭਰਾ ਕਿੱਥੇ ਹੈ? ਕੀ ਪਰਮੇਸ਼ਵਰ ਨੂੰ ਨਹੀਂ ਪਤਾ ਸੀ ਕਿ ਕੈਨ ਨੇ ਹਾਬਲ ਦਾ ਕਤਲ ਕਰ ਦਿੱਤਾ ਹੈ? ਪਰਮੇਸ਼ਵਰ ਸਭ ਗੱਲਾਂ ਨੂੰ ਜਾਣਦੇ ਸੀ, ਪਰ ਪਿਤਾ ਪਰਮੇਸ਼ਵਰ ਇਹ ਚਾਹੁੰਦੇ ਸੀ ਕਿ ਕੈਨ ਆਪਣੇ ਮੂੰਹ ਤੋਂ ਆਪਣੀ ਗਲਤੀ ਦਾ ਅੰਗੀਕਾਰ ਕਰੇ, ਉਹ ਪਸ਼ਚਾਤਾਪ ਕਰੇ, ਉਹ ਮਨ ਫਿਰਾਵੇ ਕਿ ਮੈਥੋਂ ਗਲਤੀ ਹੋ ਗਈ ਹੈ। ਪਰ ਨਹੀਂ, ਉਸ ਜਗ੍ਹਾ ਤੇ ਵੀ ਕੈਨ ਨੇ ਪਰਮੇਸ਼ਵਰ ਨੂੰ ਬੜਾ ਹੀ ਸਖਤ ਜਵਾਬ ਦਿੱਤਾ ਤੇ ਆਖਿਆ, ਮੈਨੂੰ ਕੀ ਪਤਾ ਮੇਰਾ ਭਰਾ ਕਿੱਥੇ ਹੈ, ਮੈਂ ਕੀ ਉਹਦਾ ਰਖਵਾਲਾ ਹੈ? ਸੋ ਆਈਏ ਅਸੀਂ ਆਪਣੀਆਂ ਸਖਤ ਦਿਲਿਆਂ ਨੂੰ ਛੱਡ ਦਈਏ। ਅੱਜ ਮਸੀਹ ਨੂੰ ਗ੍ਰਹਿਣ ਕਰਨ ਦੇ ਬਾਵਜੂਦ ਵੀ ਅਸੀਂ ਬਹੁਤ ਵਾਰ ਦੋਸ਼ ਭਾਵਨਾ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹਾਂ। ਉਹਦਾ ਕਾਰਨ ਇਹੀ ਹੈ ਕਿ ਅਸੀਂ ਆਪਣੀਆਂ ਗਲਤੀਆਂ ਨੂੰ ਅਸੈਪਟ ਨਹੀਂ ਕਰ ਰਹੇ। ਔਰ ਈਵਨ ਕਿ ਯਿਸੂ ਮਸੀਹ ਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਸ਼ੁੱਧ ਕਰਦਾ ਹੈ ਔਰ ਰੈਡੀ ਹੈ ਮਾਫ ਕਰਨ ਦੇ ਲਈ। ਪਰਮੇਸ਼ਵਰ ਪਿਤਾ ਰੈਡੀ ਸਾਨੂੰ ਪਿਆਰ ਕਰਨ ਦੇ ਲਈ, ਉਹ ਸਦਾ ਹੀ ਸਾਡੇ ਨਾਲ ਹੈ। ਪਰ ਜ਼ਰੂਰਤ ਸਾਨੂੰ ਹੈ, ਸਾਨੂੰ ਆਪਣੀ ਉਹਨਾਂ ਸਾਰੀਆਂ ਗੱਲਾਂ ਤੋਂ ਮੁੜਨਾ ਪਵੇਗਾ ਜਿਹੜੀਆਂ ਗੱਲਾਂ ਨੂੰ ਮੁੜਨ ਦੇ ਲਈ ਪਰਮੇਸ਼ਵਰ ਪਿਤਾ ਤੇ ਕਲਾਮ ਸਾਨੂੰ ਦੱਸਦੇ ਆ। ਹਾਲੇਲੂਇਆ, ਹਾਲੇਲੂਇਆ। ਸੋ ਜਦੋਂ ਅਸੀਂ ਇੱਕ ਸਟੋਰੀ ਨੂੰ ਪੜ੍ਹਦੇ ਹਾਂ, ਇੱਕ ਜਗ੍ਹਾ ਤੇ ਇਹ ਪ੍ਰਭੂ ਯਿਸੂ ਮਸੀਹ ਨੇ ਆਖਿਆ ਕਿ ਇੱਕ ਪਿਤਾ ਦੋ ਬੇਟਿਆਂ ਦੇ ਨਾਲ ਗੱਲ ਕਰ ਰਿਹਾ। ਇੱਕ ਨੂੰ ਆਖਿਆ ਕਿ ਤੂੰ ਜਾ ਤੇ ਖੇਤ ਦੇ ਵਿੱਚ ਕੰਮ ਕਰ। ਉਸ ਪੁੱਤਰ ਨੇ ਆਖਿਆ, ਠੀਕ ਹੈ ਪਿਤਾ, ਮੈਂ ਜਾਵਾਂਗਾ। ਪਰ ਜਦੋਂ ਅਸੀਂ ਪੜ੍ਹਦੇ ਹਾਂ, ਅਗਲੇ ਹੀ ਪਲ ਉਹ ਸਖਤ ਹੋ ਗਿਆ ਤੇ ਉਹ ਉਸ ਖੇਤ ਦੇ ਵਿੱਚ ਕੰਮ ਕਰਨ ਨਹੀਂ ਗਿਆ। ਅਤੇ ਦੂਜੇ ਨੂੰ ਪਿਤਾ ਨੇ ਆਖਿਆ ਕਿ ਜਾ ਬੇਟੇ, ਖੇਤ ਦੇ ਵਿੱਚ ਕੰਮ ਕਰਕੇ। ਉਸਨੇ ਕਿਹਾ, ਪਿਤਾ, ਮੈਂ ਨਹੀਂ ਜਾਵਾਂਗਾ। ਪਰ ਬਾਅਦ ਵਿੱਚ ਉਹਦਾ ਮਨ ਪਛਤਾਇਆ ਤੇ ਉਸ ਨੂੰ ਮਹਿਸੂਸ ਹੋਇਆ ਤੇ ਉਹ ਖੇਤ ਵਿੱਚ ਜਾ ਕੇ ਉਸਨੇ ਕੰਮ ਕੀਤਾ। ਤੁਹਾਡੀ ਨਜ਼ਰ ਦੇ ਵਿੱਚ ਦੋਨਾਂ ਵਿੱਚੋਂ ਕਿਹੜਾ ਆਗਿਆਕਾਰ ਹੈ? ਜਿਹਨੇ ਪਹਿਲਾਂ ਯੈਸ ਕੀਤੀ, ਹਾਂ ਹਾਂ ਕਰ ਦਿੱਤੀ, ਪਰ ਉਸਨੇ ਉਹ ਕੰਮ ਨਹੀਂ ਕੀਤਾ ਜਿਹੜਾ ਕੰਮ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਨੇ ਜਾਂ ਉਸ ਪਿਤਾ ਨੇ ਕਿਹਾ ਸੀ। ਪਰ ਇੱਕ ਬੇਟਾ ਇਦਾਂ ਦਾ ਏ ਜਿਹਨੇ ਹਾਲਾਤਾਂ ਨੂੰ ਵੇਖਦੇ ਹੋਏ ਜਾਂ ਐਨ ਸਿਚੁਏਸ਼ਨ ਤੇ ਤਾਂ ਮਨਾ ਕਰ ਦਿੱਤਾ, ਇਨਸਟੈਂਟ ਉਹਨੇ ਮਨਾ ਕੀਤਾ ਕਿ ਨਹੀਂ, ਮੈਥੇ ਨਹੀਂ ਹੋ ਪਾਵੇਗਾ, ਪਰ ਬਾਅਦ ਵਿੱਚ ਉਹਦਾ ਮਨ ਪਛਤਾਇਆ ਤੇ ਉਸਨੇ ਉਹੀ ਕੰਮ ਕੀਤਾ ਜਿਹੜਾ ਕੰਮ ਪਿਤਾ ਨੇ ਉਸ ਨੂੰ ਕਰਨ ਦੇ ਲਈ ਆਖਿਆ ਸੀ। ਅੱਜ ਬਹੁਤ ਸਾਰੇ ਇਦਾਂ ਦੇ ਮਸੀਹ ਲੋਕ ਆ ਜੋ ਚਰਚਾਂ ਦੇ ਵਿੱਚ ਜਾਂ ਇੰਸਟੈਂਟਲੀ ਆਫਟਰ ਪ੍ਰੀਚਿੰਗ ਯੈਸ ਕਹਿ ਦਿੰਦੇ ਆ, ਯੈਸ, ਜਾਂ ਕਈ ਵਾਰ ਆਪਣੇ ਪਰਸਨਲ ਕੰਮਾਂ ਨੂੰ ਕਰਵਾਉਣ ਦੇ ਲਈ ਜਾਂ ਆਪਣੀ ਐਟ ਅ ਟਾਈਮ ਕਿਸੇ ਵੀ ਸਵਾਰਥ ਦੇ ਲਈ ਉਹ ਖੁਦਾ ਦੇ ਕਲਾਮ ਦੇ ਨਾਲ ਐਗਰੀਮੈਂਟ ਕਰਦੇ ਆ, ਖੁਦਾ ਦੇ ਕਲਾਮ ਦੇ ਵਿੱਚ ਹਾਂ ਦੇ ਵਿੱਚ ਹਾਂ ਮਿਲਾਉਂਦੇ ਆ, ਪਰ ਅਗਲੇ ਹੀ ਪਲ ਉਹਨਾਂ ਦੀ ਉਹ ਹਾਂ ਨਾ ਵਿੱਚ ਬਦਲ ਜਾਂਦੀ ਹੈ। ਅਸੀਂ ਇਦਾਂ ਦੇ ਨਹੀਂ ਬਣਨਾ। ਜੇ ਅਸੀਂ ਪਹਿਲਾਂ ਹਾਂ ਕਰਨ ਵਾਲੇ ਆ ਤੇ ਬਾਅਦ ਵਿੱਚ ਨਾ ਕਰਨ ਵਾਲੇ ਆ, ਤਾਂ ਅਸੀਂ ਉਹ ਆਗਿਆਕਾਰ ਪੁੱਤਰ ਨਹੀਂ ਹਾਂ। ਪਰ ਜੇ ਅਸੀਂ ਇੱਕ ਵਾਰ ਆਪਣੀਆਂ ਨਿਰਬਲਤਾਈਆਂ ਦੇ ਕਰਕੇ, ਆਪਣੀਆਂ ਕਮਜ਼ੋਰੀਆਂ ਦੇ ਕਰਕੇ, ਹੋ ਸਕਦਾ ਆਪਣੇ ਹਾਲਾਤਾਂ ਦੇ ਕਰਕੇ ਅਸੀਂ ਸਾਨੂੰ ਲੱਗਦਾ ਹੈ ਸਾਡੇ ਤੋਂ ਨਹੀਂ ਹੋ ਪਾਵੇਗਾ, ਅਸੀਂ ਨਾ ਕਰ ਦਿੰਦੇ ਹਾਂ, ਪਰ ਜਦ ਅਸੀਂ ਬਾਅਦ ਦੇ ਵਿੱਚ ਪ੍ਰਭੂ ਦੇ ਆਤਮਾ ਦੇ ਦੁਆਰਾ ਰਿਪੈਂਟੈਂਸ ਕਰਕੇ, ਤੌਬਾ ਕਰਕੇ ਉਸ ਕੰਮ ਨੂੰ ਕਰਦੇ ਹਾਂ, ਤਾਂ ਪਰਮੇਸ਼ਵਰ ਤੁਹਾਡੇ ਤੇ ਮੇਰੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਬੋਲੋ ਹਾਲੇਲੂਇਆ। ਸੋ ਆਈਏ ਅਸੀਂ ਇਸ ਕਲਾਮ ਦੇ ਦੁਆਰਾ ਆਪਣੇ ਜੀਵਨ ਨੂੰ ਜਾਂਚੀਏ, ਆਪਣੀ ਲਾਈਫ ਨੂੰ ਚੈੱਕ ਕੀਜੀਏ। ਅੱਜ ਅਸਾਂ ਨੂੰ ਪਰਮੇਸ਼ਵਰ ਨੇ ਸਮਾਂ ਦਿੱਤਾ ਹੈ। ਬਾਈਬਲ ਦੇ ਵਿੱਚ ਲਿਖਿਆ ਦਿਨ ਬੁਰੇ ਆ। ਸੋ ਅਗਲੇ ਤੋਂ ਅਗਲਾ ਟਾਈਮ ਬੁਰੇ ਤੋਂ ਬੁਰਾ ਹੋ ਸਕਦਾ ਹੈ। ਜਦ ਕਿ ਅਸੀਂ ਦੇਖਦੇ ਹਾਂ ਮਸੀਹ ਲੋਕਾਂ ਤੇ ਬਹੁਤ ਸਤਾਓ ਆ, ਇਹ ਸਤਾਓ ਅੱਗੇ ਜਾ ਕੇ ਵੱਧ ਵੀ ਸਕਦਾ ਹੈ। ਪਰ ਜਿਹੜਾ ਖੁਦਾ ਨੇ ਸਾਨੂੰ ਅੱਜ ਸਮਾਂ ਦਿੱਤਾ ਹੈ, ਉਹ ਸਮੇਂ ਦੇ ਵਿੱਚ ਅਸੀਂ ਵਚਨ ਦੇ ਵਿੱਚ, ਪਰਮੇਸ਼ਵਰ ਦੇ ਪਿਆਰ ਦੇ ਵਿੱਚ ਅਤੇ ਪਰਮੇਸ਼ਵਰ ਦੀਆਂ ਯੋਜਨਾਵਾਂ ਦੇ ਵਿੱਚ ਪਰਫੈਕਟ ਬਣੀਏ, ਆਪਣੇ ਸਮੇਂ ਨੂੰ ਲਾਭਦਾਇਕ ਕਰੀਏ, ਇਹਨਾਂ ਸਾਰੀਆਂ ਗੱਲਾਂ ਤੋਂ ਮੁੜੀਏ ਜਿਹੜੀਆਂ ਗੱਲਾਂ ਅੱਜ ਪਰਮੇਸ਼ਵਰ ਨੇ ਤੁਹਾਡੇ ਨਾਲ ਕੀਤੀਆਂ ਨੇ। ਵੱਧ ਤੋਂ ਵੱਧ ਸਮਾਂ ਆਪਣਾ ਪ੍ਰਾਰਥਨਾ ਦੇ ਵਿੱਚ ਪਰਸਨਲੀ ਖੁਦਾ ਦੇ ਕਲਾਮ ਨੂੰ ਪੜ੍ਹੀਏ। ਅੱਜ ਜ਼ਿਆਦਾਤਰ ਲੋਕਾਂ ਦਾ ਸਿਰਫ ਸੁਣਨ ਤੇ ਹੀ ਜ਼ੋਰ ਹੈ। ਨਹੀਂ, ਜੋ ਅਸੀਂ ਸੁਣਦੇ ਹਾਂ ਉਸ ਨੂੰ ਉੱਤੇ ਮਨਨ ਕਰੀਏ, ਉਸ ਨੂੰ ਪੜ੍ਹੀਏ ਵੀ, ਤਾਂ ਜੋ ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਆਪਣੀਆਂ ਯੋਜਨਾਵਾਂ ਨੂੰ ਸਿੱਧ ਕਰ ਸਕੇ। ਸੋ ਇਸ ਕਲਾਮ ਦੇ ਦੁਆਰਾ ਖੁਦਾ ਤੁਹਾਨੂੰ ਬਹੁਤ ਜ਼ਿਆਦਾ ਬਲੈਸ ਕਰੇ। ਸੋ ਪ੍ਰਭੂ ਦੇ ਵਚਨਾਂ ਦੇ ਉੱਤੇ ਮਨਨ ਕਰਦੇ ਰਹੀਏ ਔਰ ਆਪਣੇ ਸਮੇਂ ਨੂੰ ਲਾਭਦਾਇਕ ਕਰੀਏ, ਚੌਕਸੀ ਦੇ ਨਾਲ ਰਹੀਏ ਔਰ ਕੋਸ਼ਿਸ਼ ਕਰੀਏ ਕਿ ਮਸੀਹ ਦੇ ਵਿੱਚ ਜਿਹੜੀ ਤੁਹਾਡੀ ਜੜ੍ਹ ਹੈ, ਜੋ ਤੁਹਾਡੀ ਬੁਨਿਆਦ ਆ, ਜੋ ਤੁਹਾਡੀ ਨੀਂਦ ਆ, ਨੀਂਹ ਆ, ਉਹ ਮਜ਼ਬੂਤ ਹੋ ਜਾਏ। ਸੋ ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। Thank you ਸਾਰਿਆਂ ਨੂੰ। ਜੈ ਮਸੀਹ।